ਅੱਜ ਦੀ ਵੀਡੀਓ ਉਸ ਸ਼ਹਿਰ ਦੇ ਉੱਪਰ ਹੈ ਜਿਸ ਦੀਆਂ ਸਲਵਾਰਾਂ ਤੇ ਪੱਗਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ। ਇਹ ਸ਼ਹਿਰ ਪੁਰਾਣੇ ਰੀਤੀ ਰਿਵਾਜਾਂ ਦੇ ਨਾਲ ਨਾਲ ਐਜੂਕੇਸ਼ਨ ਦੇ ਵਿੱਚ ਵੀ ਕਾਫੀ ਜ਼ਿਆਦਾ ਅੱਗੇ ਹੈ। ਇਹ ਸ਼ਹਿਰ ਦਾ ਹੀ ਉਹ ਰਾਜਾ ਹੋਇਆ ਹੈ ਜਿਹੜਾ ਆਪਣੇ ਰੰਗੀਨ ਮਿਜਾਜ ਕਰਕੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ ਤੇ ਇਸ ਦੀਆਂ ਰਾਣੀਆਂ ਦੀ ਗਿਣਤੀ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੇ ਇਹ ਸ਼ਹਿਰ ਦੀਆਂ ਜੁੱਤੀਆਂ ਦਾ ਵੀ ਪੂਰੀ ਦੁਨੀਆ ਦੇ ਵਿੱਚ ਕੋਈ ਜਵਾਬ ਨਹੀਂ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਪਟਿਆਲੇ ਦੀ। ਪਟਿਆਲਾ ਮਸ਼ਹੂਰ ਹੈ ਆਪਣੇ ਪਰਾਂਦੇ, ਪਟਿਆਲਾ ਸਲਵਾਰ, ਪਟਿਆਲਾ ਜੁੱਤੀ ਤੇ ਪਟਿਆਲਾ ਸ਼ਾਹੀ ਪੱਗ ਦੇ ਲਈ। ਜੇਕਰ ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲਾ ਪੰਜਾਬ ਦਾ ਪੰਜਵਾਂ ਸਭ ਤੋਂ ਵੱਡਾ ਜ਼ਿਲ੍ਹਾ ਹੈ। ਪਟਿਆਲੇ ਦੇ ਜੇਕਰ ਆਪਾਂ ਬਾਰਡਰ ਦੀ ਗੱਲ ਕਰੀਏ ਤਾਂ ਇਹ ਉੱਤਰ ਦੇ ਵਿੱਚ ਫਤਿਹਗੜ੍ਹ ਸਾਹਿਬ, ਰੋਪੜ ਤੇ ਮੋਹਾਲੀ ਦੇ ਨਾਲ ਲੱਗਦਾ ਹੈ। ਪੱਛਮ ਦੇ ਵਿੱਚ ਇਹ ਸੰਗਰੂਰ ਜ਼ਿਲ੍ਹੇ ਦੇ ਨਾਲ, ਪੂਰਬ ਦੇ ਵਿੱਚ ਇਹ ਅੰਬਾਲੇ ਅਤੇ ਕੁਰੂਕਸ਼ੇਤਰ ਦੇ ਨਾਲ ਲੱਗਦਾ ਹੈ ਤੇ ਦੱਖਣ ਦੇ ਵਿੱਚ ਇਹ ਕੈਥਲ ਦੇ ਨਾਲ ਲੱਗਦਾ ਹੈ। ਇੱਕ ਸੌ ਪਚਵੰਜਾ ਪੁਆਇੰਟ ਚਾਰ ਵਰਗ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲਿਆ ਹੋਇਆ ਇਹ ਸ਼ਹਿਰ ਹੈ ਜਿੱਥੋਂ ਦੇ ਲੋਕ ਕਾਫੀ ਜ਼ਿਆਦਾ ਮਿਲਣਸਾਰ ਨੇ। ਪਟਿਆਲੇ ਦੀ ਕੁੱਲ ਆਬਾਦੀ ਛੇ ਲੱਖ ਇਕਵੰਜਾ ਹਜ਼ਾਰ ਦੇ ਆਸ-ਪਾਸ ਹੈ। ਇੱਥੋਂ ਦੀ ਪੱਗ, ਕੱਪੜੇ, ਜੁੱਤੀ, ਰੇਸ਼ਮ ਦਾ ਕੱਪੜਾ, ਲੋਕ ਗੀਤ, ਗਿੱਧੇ, ਭੰਗੜੇ ਨੂੰ ਪੂਰੀ ਦੁਨੀਆ ਦੇ ਵਿੱਚ ਪਹਿਚਾਣ ਮਿਲੀ ਹੈ। ਪਟਿਆਲਾ ਦੇ ਜ਼ਿਆਦਾਤਰ ਲੋਕ ਪੰਜਾਬੀ ਬੋਲਦੇ ਨੇ ਕਿਉਂਕਿ ਇੱਥੋਂ ਦੀ ਅਫੀਸ਼ੀਅਲ ਲੈਂਗੁਏਜ ਪੰਜਾਬੀ ਹੈ, ਪਰ ਇੱਥੋਂ ਦੇ ਲੋਕ ਹਿੰਦੀ ਅਤੇ ਇੰਗਲਿਸ਼ ਨੂੰ ਵੀ ਕਾਫੀ ਹੱਦ ਤੱਕ ਸਮਝ ਲੈਂਦੇ ਨੇ। ਬਹੁਤ ਘੱਟ ਲੋਕ ਇਹ ਚੀਜ਼ ਨੂੰ ਜਾਣਦੇ ਹੋਣਗੇ ਕਿ ਪੁਰਾਣੇ ਸਮਿਆਂ ਦੇ ਵਿੱਚ ਪਟਿਆਲੇ ਨੂੰ ਅੱਲਾ ਦੀ ਪੱਟੀ ਦੇ ਨਾਮ ਤੋਂ ਜਾਣਿਆ ਜਾਂਦਾ ਸੀ। ਇਸ ਦੇ ਪਿੱਛੇ ਕਾਰਨ ਸਨ ਬਾਬਾ ਆਲਾ ਸਿੰਘ, ਜਿਨ੍ਹਾਂ ਨੇ ਪਟਿਆਲੇ ਦੀ ਸਥਾਪਨਾ ਕੀਤੀ ਸੀ। ਇਹਨਾਂ ਦੇ ਨਾਮ ਤੇ ਹੀ ਪਟਿਆਲੇ ਦਾ ਪਹਿਲਾ ਨਾਮ ਹੋਇਆ ਕਰਦਾ ਸੀ ਅੱਲਾ ਦੀ ਪੱਟੀ। ਬਾਬਾ ਆਲਾ ਸਿੰਘ ਇੱਕ ਯੋਧੇ ਸਨ ਅਤੇ ਉਹ ਇੱਕ ਕਬੀਲੇ ਦੇ ਸਰਦਾਰ ਵੀ ਸਨ। ਉਹਨਾਂ ਨੇ ਇਹ ਪਟਿਆਲਾ ਕਿਲ੍ਹਾ ਜਾਂ ਕਹੀਏ ਕਿਲ੍ਹਾ ਮੁਬਾਰਕ ਦੀ ਨੀਂਹ ਵੀ ਰੱਖੀ ਸੀ। ਪਟਿਆਲੇ ਦੇ ਇਤਿਹਾਸ ਨੂੰ ਦੇਖਿਆ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਪਟਿਆਲਾ ਹਿਰਾਸਤ ਨੂੰ ਆਪਣੇ ਅੰਡਰ ਕਰਨ ਦੇ ਲਈ ਕਈ ਸਾਰੇ ਰਾਜਿਆਂ ਨੇ ਇੱਥੇ ਹਮਲੇ ਵੀ ਕੀਤੇ ਸਨ। ਇਹਨਾਂ ਦੇ ਵਿੱਚ ਦੁਰਾਨੀ ਸਾਮਰਾਜ ਅਤੇ ਮਰਾਠਾ ਸਾਮਰਾਜ ਵੀ ਸ਼ਾਮਲ ਸਨ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜੇਕਰ ਤੁਸੀਂ ਵਧੀਆ ਐਜੂਕੇਸ਼ਨ ਲੈਣੀ ਹੈ ਤਾਂ ਪਟਿਆਲੇ ਤੋਂ ਚੰਗੀ ਕੋਈ ਵੀ ਜਗ੍ਹਾ ਨਹੀਂ ਹੈ। ਇਸ ਸ਼ਹਿਰ ਦੇ ਵਿੱਚ ਅਠਾਰਾਂ ਸੌ ਪਚੱਤਰ ਦੇ ਵਿੱਚ ਪਹਿਲਾ ਡਿਗਰੀ ਕਾਲਜ ਖੁੱਲ੍ਹ ਗਿਆ ਸੀ। ਇਹ ਕਾਲਜ ਦਾ ਨਾਮ ਸੀ ਜੀ ਮਹਿੰਦਰਾ ਕਾਲਜ ਤੇ ਇਹ ਕਾਲਜ ਅੱਜ ਵੀ ਬੱਚਿਆਂ ਨੂੰ ਐਜੂਕੇਸ਼ਨ ਦੇ ਰਿਹਾ ਹੈ। ਇਦਾਂ ਹੀ ਪਟਿਆਲੇ ਦੇ ਵਿੱਚ Government Medical College of Patiala, Netaji Subhash National Institute of Sports, Rajiv Gandhi National University of Law College ਤੇ Patiala Institute of Engineering and Technology ਵਰਗੇ ਕਈ ਸੰਸਥਾਵਾਂ ਇੱਥੇ ਅੱਜ ਵੀ ਕੰਮ ਕਰ ਰਹੀਆਂ ਨੇ ਤੇ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੀਆਂ ਨੇ। ਪਟਿਆਲੇ ਨੇ ਆਪਣੇ ਸੱਭਿਆਚਾਰ ਤੇ ਆਪਣੀ ਸੰਸਕ੍ਰਿਤੀ ਨੂੰ ਵੀ ਅੱਜ ਤੱਕ ਬਚਾ ਕੇ ਰੱਖਿਆ ਹੈ। ਇੱਥੋਂ ਦਾ ਜਿਹੜਾ ਸੱਭਿਆਚਾਰ ਹੈ ਉਸ ਦੇ ਵਿੱਚ ਤੁਹਾਨੂੰ ਰਾਜਪੂਤਾਨਾ ਜਿਹੜੇ ਰੀਤੀ ਰਿਵਾਜ ਨੇ ਉਹ ਆਮ ਹੀ ਦੇਖਣ ਨੂੰ ਮਿਲ ਜਾਣਗੇ। ਜੇਕਰ ਤਿਉਹਾਰਾਂ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਅੰਦਰ ਤਕਰੀਬਨ ਦੁਨੀਆ ਭਰ ਦੇ ਸਾਰੇ ਹੀ ਤਿਉਹਾਰ ਮਨਾਏ ਜਾਂਦੇ ਨੇ। ਦੀਵਾਲੀ, ਦੁਸਹਿਰਾ, ਵਿਸਾਖੀ ਅਤੇ ਗੁਰਪੁਰਬ ਇੱਥੋਂ ਦੇ ਮੇਨ ਤਿਉਹਾਰ ਨੇ। ਖਾਸ ਕਰਕੇ ਵਿਸਾਖੀ ਦੇ ਤਿਉਹਾਰ ਨੂੰ ਪਟਿਆਲੇ ਦੇ ਲੋਕ ਬੜੀ ਰੀਝ ਦੇ ਨਾਲ ਮਨਾਉਂਦੇ ਨੇ। ਇਸ ਤੋਂ ਇਲਾਵਾ ਇੱਥੇ ਪਟਿਆਲਾ ਹੈਰੀਟੇਜ ਨਾਮ ਦਾ ਵੀ ਇੱਕ ਫੈਸਟੀਵਲ ਮਨਾਇਆ ਜਾਂਦਾ ਹੈ। ਇਹ ਇੱਕ ਸਾਲਾਨਾ ਮੇਲਾ ਹੈ ਜਿਹੜਾ ਹਰ ਸਾਲ ਪਟਿਆਲੇ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਪਟਿਆਲੇ ਦੇ ਲੋਕ ਟੀਵੀ, ਮੂਵੀਜ਼ ਤੇ ਸੀਰੀਅਲ ਤੋਂ ਇਲਾਵਾ ਥੀਏਟਰ ਦੇਖਣ ਦੇ ਵੀ ਕਾਫੀ ਜ਼ਿਆਦਾ ਸ਼ੌਕੀਨ ਨੇ। ਪਟਿਆਲੇ ਨੂੰ ਜਾਣਿਆ ਜਾਂਦਾ ਹੈ ਖਾਸ ਇੱਥੋਂ ਦੀ ਪੱਗ ਦੇ ਲਈ, ਜਿਸ ਨੂੰ ਪਟਿਆਲਾ ਸ਼ਾਹੀ ਪੱਗ ਵੀ ਕਿਹਾ ਜਾਂਦਾ ਹੈ। ਇੱਥੋਂ ਦੀ ਜੁੱਤੀ ਅਤੇ ਰੇਸ਼ਮੀ ਕੱਪੜੇ ਦੇ ਨਾਲ ਬਣੀਆਂ ਹੋਈਆਂ ਇੱਥੋਂ ਦੀਆਂ ਸਲਵਾਰਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਮਹਾਰਾਜਾ ਭੁਪਿੰਦਰ ਸਿੰਘ ਦੀ। ਇਹਨਾਂ ਦਾ ਜਨਮ ਬਾਰਾਂ ਅਕਤੂਬਰ ਅਠਾਰਾਂ ਸੌ ਇਕਾਨਵੇਂ ਨੂੰ ਹੋਇਆ ਸੀ ਤੇ ਉੱਨੀ ਸੌ ਈਸਵੀ ਦੇ ਵਿੱਚ ਇਹ ਪਟਿਆਲੇ ਦੀ ਰਿਆਸਤ ਦੇ ਰਾਜਾ ਬਣੇ ਸਨ। ਅਠੱਤੀ ਸਾਲਾਂ ਤੱਕ ਇਹਨਾਂ ਨੇ ਪਟਿਆਲੇ ਦੇ ਉੱਪਰ ਰਾਜ ਕੀਤਾ ਤੇ ਇਹ ਕਾਫੀ ਜ਼ਿਆਦਾ ਰੰਗੀਨ ਮਿਜਾਜ ਦੇ ਵੀ ਸਨ। ਇਹਨਾਂ ਦੇ ਇੱਕ, ਦੋ ਜਾਂ ਪੰਜਾਹ, ਸੌ ਨਹੀਂ ਬਲਕਿ ਤਿੰਨ ਸੌ ਪੈਂਹਠ ਰਾਣੀਆਂ ਸਨ ਤੇ ਤਿੰਨ ਸੌ ਪੈਂਹਠ ਰਾਣੀਆਂ ਦੇ ਵਿੱਚੋਂ ਇਹ ਰਾਜੇ ਨੇ ਆਪਣੀਆਂ ਦਸ ਘਰ ਵਾਲੀਆਂ ਤੋਂ ਤਿਰਾਸੀ ਬੱਚਿਆਂ ਨੂੰ ਜਨਮ ਦਿੱਤਾ। ਹਾਲਾਂਕਿ ਇਹਨਾਂ ਬੱਚਿਆਂ ਦੇ ਵਿੱਚੋਂ ਸਿਰਫ ਤਰਵੰਜਾ ਬੱਚੇ ਹੀ ਜਿਉਂਦੇ ਬਚੇ ਸਨ। ਪਟਿਆਲਾ ਇੱਕ ਜਵਾਨ ਸਿਟੀ ਹੈ। ਇਹ ਲਗਭਗ ਹੁਣ ਤੋਂ ਦੋ ਸ਼ਤਾਬਦੀਆਂ ਪਹਿਲਾਂ ਹੀ ਬਣਿਆ ਹੈ। ਮਹਾਰਾਜਾ ਭੁਪਿੰਦਰ ਸਿੰਘ ਹੀ ਉਹ ਇਨਸਾਨ ਸਨ ਜਿਨ੍ਹਾਂ ਦੀ ਬਦੌਲਤ ਪਟਿਆਲਾ ਨੂੰ ਇੰਡੀਆ ਦੀ ਰਾਜਨੀਤੀ ਅਤੇ ਇੰਟਰਨੈਸ਼ਨਲ ਸਪੋਰਟਸ ਦੇ ਵਿੱਚ ਇੱਕ ਖਾਸ ਜਗ੍ਹਾ ਮਿਲੀ ਸੀ। ਪਟਿਆਲਾ ਆਪਣੇ ਪਟਿਆਲੇ ਪੈਗ ਦੇ ਲਈ ਵੀ ਕਾਫੀ ਜ਼ਿਆਦਾ ਮਸ਼ਹੂਰ ਹੈ। ਇਸ ਦੇ ਪਿੱਛੇ ਵੀ ਇੱਕ ਰੌਚਕ ਕਹਾਣੀ ਲੁਕੀ ਹੋਈ ਹੈ। ਇਹ ਵੀ ਕਿੱਸਾ ਜੁੜਿਆ ਹੋਇਆ ਹੈ ਜੀ ਪਟਿਆਲੇ ਦੇ ਸ਼ਾਹੀ ਪਰਿਵਾਰ ਦੇ ਨਾਲ, ਜਿਸ ਦੇ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਸਨ। ਇਹ ਗੱਲ ਹੈ ਜੀ ਉੱਨੀ ਸੌ ਵੀਹ ਦੀ, ਜਦੋਂ ਇੰਡੀਆ ਦੇ ਵਿੱਚ ਅੰਗਰੇਜ਼ਾਂ ਦੀ ਹਕੂਮਤ ਹੋਇਆ ਕਰਦੀ ਸੀ ਤੇ ਇਸ ਕਰਕੇ ਇੰਡੀਆ ਦੇ ਕਾਇਦੇ ਕਾਨੂੰਨਾਂ ਤੇ ਕ੍ਰਿਕਟ ਦੇ ਵਿੱਚ ਵੀ ਅੰਗਰੇਜ਼ਾਂ ਦਾ ਹੀ ਬੋਲਬਾਲਾ ਸੀ। ਪਰ ਉੱਨੀ ਸੌ ਵੀਹ ਦੇ ਵਿੱਚ ਜਦੋਂ ਅੰਗਰੇਜ਼ਾਂ ਦੀ ਟੀਮ ਪਟਿਆਲੇ ਮੈਚ ਖੇਡਣ ਆਈ ਸੀ ਤਾਂ ਭੁਪਿੰਦਰ ਸਿੰਘ ਦੇ ਦਾਦਾ ਚਾਹੁੰਦੇ ਸਨ ਕਿ ਅੰਗਰੇਜ਼ਾਂ ਦੀ ਟੀਮ ਕਿਸੇ ਵੀ ਕੀਮਤ ਦੇ ਉੱਤੇ ਮੈਚ ਕਦੇ ਨਾ ਜਿੱਤੇ। ਇਸ ਕਰਕੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਉਂਦਾ ਹੈ ਤੇ ਬ੍ਰਿਟੇਨ ਦੀ ਟੀਮ ਨੂੰ ਉਹ ਮੈਚ ਤੋਂ ਇੱਕ ਦਿਨ ਪਹਿਲਾਂ ਆਪਣੇ ਘਰੇ ਜਾਂ ਕਹੀਏ ਆਪਣੇ ਮਹਿਲ ਦੇ ਵਿੱਚ ਬੁਲਾਉਂਦੇ ਨੇ। ਭੁਪਿੰਦਰ ਸਿੰਘ ਦੇ ਦਾਦਾ ਨੇ ਇੰਗਲੈਂਡ ਦੀ ਟੀਮ ਨੂੰ ਆਪਣੇ ਘਰੇ ਡਿਨਰ ਦੇ ਉੱਪਰ ਬੁਲਾਇਆ ਤੇ ਡਿਨਰ ਤੋਂ ਪਹਿਲਾਂ ਉਹਨਾਂ ਨੂੰ ਵੱਡੇ ਵੱਡੇ ਗਲਾਸਾਂ ਦੇ ਵਿੱਚ ਬੀਅਰ ਭਰ ਕੇ ਦੇ ਦਿੱਤੀ। ਉਹਨਾਂ ਨੇ ਇਸ ਕਰਕੇ ਜ਼ਿਆਦਾ ਜ਼ਿਆਦਾ ਬੀਅਰ ਇਹਨਾਂ ਨੂੰ ਦਿੱਤੀ ਤਾਂ ਕਿ ਅਗਲੇ ਦਿਨ ਚੰਗੀ ਤਰ੍ਹਾਂ ਦੇ ਨਾਲ ਖੇਡ ਨਾ ਪਾਉਣ। ਤੇ ਹੋਇਆ ਵੀ ਕੁਝ ਇਸ ਤਰ੍ਹਾਂ ਹੀ, ਅਗਲੇ ਦਿਨ ਇੰਗਲੈਂਡ ਦੇ ਖਿਡਾਰੀਆਂ ਨੂੰ ਹੈਂਗਓਵਰ ਹੋਇਆ ਸੀ ਤੇ ਉਹ ਵਧੀਆ ਤਰੀਕੇ ਨਾਲ ਨਹੀਂ ਖੇਡ ਪਾਏ ਤੇ ਉਹ ਹਾਰ ਗਏ। ਤੇ ਇੱਥੋਂ ਹੀ ਬਾਅਦ ਦੇ ਵਿੱਚ ਮਸ਼ਹੂਰ ਹੋਇਆ ਸੀ ਪਟਿਆਲਾ ਪੈਗ। ਪਟਿਆਲਾ ਦੇ ਵਿੱਚ ਇੱਕ ਆਰਟ ਮੇਲਾ ਵੀ ਲੱਗਦਾ ਹੈ, ਜਿਹੜਾ ਇੱਥੋਂ ਦੀ ਸ਼ੀਸ਼ ਮਹਿਲ ਦੀ ਆਰਟ ਗੈਲਰੀ ਦੇ ਵਿੱਚ ਲਗਾਤਾਰ ਪੰਦਰਾਂ ਦਿਨ ਚੱਲਦਾ ਹੈ। ਇੱਥੇ ਵੀ ਬਹੁਤ ਸਾਰੇ ਲੋਕ ਆਰਟ ਦੇ ਨਾਲ ਰਿਲੇਟਡ ਚੀਜ਼ਾਂ ਨੂੰ ਖਰੀਦਣ ਦੇ ਲਈ ਆਉਂਦੇ ਨੇ। ਜੇਕਰ ਪਟਿਆਲੇ ਦੇ ਵਿੱਚ ਆਪਾਂ ਦੇਖਣ ਵਾਲੀਆਂ ਜਾਂ ਕਿ ਘੁੰਮਣ ਵਾਲੀਆਂ ਜਗ੍ਹਾ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਇੱਕ ਤੋਂ ਇੱਕ ਵੱਧ ਕੇ ਘੁੰਮਣ ਵਾਲੀਆਂ ਜਗ੍ਹਾ ਹਨ, ਜਿਵੇਂ ਕਿ ਕਿਲ੍ਹਾ ਮੁਬਾਰਕ। ਇਹ ਇੱਕ ਸ਼ਾਹੀ ਮਹਿਲ ਹੈ ਜਿਹੜਾ ਕਿ ਇਤਿਹਾਸ ਅਤੇ ਵਰਤਮਾਨ ਦੀ ਪੂਰੀ ਕਹਾਣੀ ਦੱਸਦਾ ਹੈ। ਇਹ ਮਹਿਲ ਜਿੰਨਾ ਹੀ ਇੱਕ ਹੋਰ ਬਹੁਤ ਸੋਹਣਾ ਮਹਿਲ ਹੈ ਪਟਿਆਲੇ ਦੇ ਵਿੱਚ, ਜਿਸ ਨੂੰ ਸ਼ੀਸ਼ ਮਹਿਲ ਕਹਿੰਦੇ ਨੇ। ਇਹ ਅਠਾਰਾਂ ਸੌ ਪੰਤਾਲੀ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਅਤੇ ਅਠਾਰਾਂ ਸੌ ਬਾਹਠ ਦੇ ਵਿੱਚ ਕੰਪਲੀਟ ਹੋ ਗਿਆ ਸੀ। ਇਹ ਮਹਿਲ ਦੇ ਸਾਹਮਣੇ ਇੱਕ ਲਕਸ਼ਮਣ ਝੂਲਾ ਹੈ, ਜਿਹੜਾ ਕਿ ਇੱਕ ਤਰ੍ਹਾਂ ਦਾ ਬ੍ਰਿਜ ਹੈ। ਤੇ ਪਟਿਆਲੇ ਦੇ ਮੋਤੀ ਬਾਗ ਪੈਲਸ ਨੂੰ ਤਾਂ ਕੋਈ ਕਿਵੇਂ ਭੁੱਲ ਸਕਦਾ ਹੈ। ਜੇਕਰ ਤੁਸੀਂ ਪਟਿਆਲੇ ਦੇ ਅੰਦਰ ਸਾਫ਼ ਸੁਥਰੀ ਹਵਾ ਲੈਣੀ ਹੈ ਤਾਂ ਖੂਬਸੂਰਤੀ ਦੇਖਣੀ ਹੈ, ਇੱਥੋਂ ਦੀ ਹਰਿਆਲੀ ਦੇਖਣੀ ਹੈ ਤਾਂ ਤੁਸੀਂ ਇੱਥੋਂ ਦੇ ਬਰਡਾਨੀ ਗਾਰਡਨ ਦੇ ਵਿੱਚ ਜਾ ਸਕਦੇ ਹੋ। ਇਸ ਸ਼ਹਿਰ ਦੇ ਵਿੱਚ ਇੱਕ ਬਹਾਦਰਗੜ੍ਹ ਨਾਮ ਦਾ ਕਿਲ੍ਹਾ ਵੀ ਹੈ। ਹਾਲਾਂਕਿ ਇਹ ਕਿਲ੍ਹੇ ਦੀ ਕੁਝ ਸਮੇਂ ਬਾਅਦ ਹਾਲਤ ਖਰਾਬ ਹੋ ਜਾਂਦੀ ਹੈ, ਜਿਸ ਦੇ ਵਿੱਚ ਸੁਧਾਰ ਕਰਨ ਦੇ ਲਈ ਮਹਾਰਾਜਾ ਕਰਮ ਸਿੰਘ ਇਸ ਨੂੰ ਫਿਰ ਤੋਂ ਦੁਬਾਰਾ ਤੋਂ ਤਿਆਰ ਕਰਦੇ ਨੇ। ਇਸ ਤੋਂ ਬਾਅਦ ਇਹ ਕਿਲ੍ਹਾ ਅੱਜ ਵੀ ਪੂਰੀ ਸ਼ਾਨ ਦੇ ਨਾਲ ਖੜਾ ਹੈ ਪਟਿਆਲੇ ਦੇ ਵਿੱਚ। ਪੰਜ ਸੌ ਇੱਕੀ ਵਰਗ ਕਿਲੋਮੀਟਰ ਦੇ ਵਿੱਚ ਫੈਲੇ ਹੋਏ ਇਹ ਏਰੀਏ ਨੂੰ ਅੱਜ ਦੇ ਸਮੇਂ ਪੰਜਾਬ ਪੁਲਿਸ ਵਰਤ ਰਹੀ ਹੈ। ਇਸ ਤੋਂ ਬਿਨਾਂ ਤੁਸੀਂ ਪਟਿਆਲੇ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਅਤੇ ਕਾਲੀ ਮਾਤਾ ਦੇ ਮੰਦਿਰ ਵੀ ਜਾ ਸਕਦੇ ਹੋ। ਪਟਿਆਲਾ ਅੱਜ ਦੇ ਸਮੇਂ ਕਾਫੀ ਜ਼ਿਆਦਾ ਮਾਡਰਨ ਹੋ ਚੁੱਕਿਆ ਹੈ। ਇੱਥੇ ਤੁਹਾਨੂੰ ਦੁਨੀਆ ਭਰ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਤੇ ਦੁਨੀਆ ਭਰ ਦਾ ਫੈਸ਼ਨ ਮਿਲ ਜਾਵੇਗਾ। ਟਰਾਂਸਪੋਰਟ ਦੇ ਮਾਮਲੇ ਵਿੱਚ ਵੀ ਪਟਿਆਲਾ ਪਹਿਲੇ ਨੰਬਰ ਤੇ ਆਉਂਦਾ ਹੈ। ਇੱਥੋਂ ਦੀਆਂ ਤਕਰੀਬਨ ਸਾਰੀਆਂ ਹੀ ਸੜਕਾਂ ਵਧੀਆ ਵੈਲ ਮੇਨਟੇਨ ਨੇ ਤੇ ਚੌੜੀਆਂ ਨੇ ਤੇ ਪਟਿਆਲੇ ਤੋਂ ਟ੍ਰੇਨ ਚੰਡੀਗੜ੍ਹ ਅਤੇ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਲਈ ਆਮ ਮਿਲ ਜਾਂਦੀ ਹੈ ਤੇ ਉਹ ਲਗਾਤਾਰ ਚੱਲਦੀਆਂ ਰਹਿੰਦੀਆਂ ਨੇ। ਇੰਨਾ ਹੀ ਨਹੀਂ, ਪਟਿਆਲਾ ਵੱਡੇ ਸ਼ਹਿਰ ਅੰਮ੍ਰਿਤਸਰ, ਜਲੰਧਰ ਅਤੇ ਲੁਧਿਆਣੇ ਦੇ ਨਾਲ ਵੀ ਆਪਣੇ ਵਧੀਆ ਰੋਡ ਨੈਟਵਰਕ ਦੇ ਨਾਲ ਕਨੈਕਟਡ ਹੈ। ਜੇਕਰ ਪਟਿਆਲੇ ਦੇ ਨੇੜੇ ਆਪਾਂ ਅਫੀਸ਼ੀਅਲ ਏਅਰਪੋਰਟ ਦੀ ਗੱਲ ਕਰੀਏ ਤਾਂ ਉਹ ਇਸ ਤੋਂ ਬਾਹਠ ਕਿਲੋਮੀਟਰ ਦੂਰ ਚੰਡੀਗੜ੍ਹ ਦੇ ਵਿੱਚ ਸਥਿਤ ਹੈ। ਇਸ ਜੀ ਪਟਿਆਲੇ ਦੇ ਨਾਲ ਜੁੜੀ ਹੋਈ ਕੁਝ ਜਾਣਕਾਰੀ ਤੇ ਰੋਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।